ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਆ। ਤੇ ਅੱਜ ਪਾਵਾਂ ਅਸੀਂ ਤੂੜੀ, ਤੇ ਤੂੜੀ ਤਾਂ ਘੱਟ ਪਾਵਾਂ, ਲੱਛਣ ਵੱਧ ਕਰਦੇ ਨੇ ਅਸੀਂ ਆਏ ਵਾਰੀ। ਤੇ ਐਤਕੀ ਤੁਹਾਨੂੰ ਲੱਛਣ ਦਿਖਾਵਾਂ, ਨਾਲੇ ਤਕੜੇ ਤਕੜੇ ਦੇਸੀ ਜੁਗਾੜ ਦਿਖਾਵਾਂ ਤੂੜੀ ਵਾਲੇ, ਵੀ ਬੰਦਾ ਕਿਵੇਂ ਤੂੜੀ ਸੌਖੀ ਪਾ ਸਕਦਾ। ਸੋ ਟਰਾਲੀ ਅਸੀਂ ਮੰਗਾ ਲਈ ਪਹਿਲੀ। ਲਓ ਕਹਿੰਦੇ ਟਰਾਲੀ ਸਾਡੀ ਆ ਗਈ ਤੇ ਟਾਕੀਆਂ ਲਈਆਂ ਖੋਲ ਤੇ ਬੰਨਤੀਆਂ ਟਰਾਲੀਆਂ ਦੀਆਂ ਟਾਕੀਆਂ ਦੋਨੇ, ਤੇ ਸਿੱਧੀ ਸਵਾਦ ਚ ਜਾਊਗੀ। ਤੇ ਪਹਿਲਾਂ ਟਰਾਲੀ ਲਹਾ ਲਈ ਆਪਾਂ ਤੂੜੀ ਦੀ, ਫਿਰ ਤੁਹਾਨੂੰ ਜੁਗਾੜ ਦਿਖਾਵਾਂਗੇ ਦੇਸੀ ਦੇਸੀ। ਇੱਕ ਰੀਲ ਮੈਂ ਵਿੱਚ ਪਾਉਂਗਾ, ਉਹ ਪਹਿਲਾਂ ਬਣਾਇਆ ਸੀ, ਉਹ ਥੋੜਾ ਜਿਹਾ ਜ਼ੋਰ ਵੱਧ ਲਵਾਉਂਦੇ, ਮੇਰੀਆਂ ਬੱਖੀਆਂ ਇਕੱਠੀਆਂ ਕਰਤੀਆਂ ਉਹਨੇ। ਤੇ ਆਹ ਟਰਾਲੀ 'ਚ ਅਸੀਂ ਨਵਾਂ ਜੁਗਾੜ ਬਣਾਇਆ ਤੇ ਉਹ ਦਿਖਾਵਾਂਗੇ ਤੁਹਾਨੂੰ। ਚੱਲ ਚੱਲ ਚੱਲ, ਪਰਾਂ ਰੱਖ ਪਰਾਂ, ਤੇ ਬੈਕ ਲਵਾ ਲਈਏ ਪਹਿਲਾਂ। ਕਹਿੰਦੇ ਲਾ ਦੀ ਟਰਾਲੀ, ਜਵਾਕ ਤੋਂ ਲੱਗੀ ਨੀ ਬੈਕ, ਫਿਰ ਆਪਾਂ ਹੀ ਲਾਈ। ਤੇ ਹੁਣ ਟਾਕੀਆਂ ਲਾ ਕੇ ਤੁਹਾਨੂੰ ਫਿਰ ਇਸ ਵਾਰ ਦੇਸੀ ਜੁਗਾੜ ਦਿਖਾਉਣੇ ਆ ਸਾਡਾ। ਤੇ ਡੈਡੀ ਨੂੰ ਫੜਾਉਣੇ ਮੋਬਾਈਲ, ਤੇ ਤੁਸੀਂ ਜੁਗਾੜ ਦੇਖ ਦੇਖ ਹੱਸ ਜਾਓਗੇ। ਦੋ ਹਜ਼ਾਰ ਚੌਵੀ ਦੇ ਜੁਗਾੜ ਨੇ ਉਹ, ਟਰਾਲੀ ਭਾਵੇਂ ਦੋ ਹਜ਼ਾਰ ਤੇਈ ਦੀ ਆ, ਤੇ ਪਰ ਤਾਜ਼ੇ ਜੁਗਾੜ ਬਣਾਏ ਅਸੀਂ। ਇੱਕ ਤਾਂ ਅਸੀਂ ਕਰੀ ਆ ਕਾਪੀ ਜਿੰਦਰੇ ਦੀ, ਤੇ ਇੱਕ ਬਣੀ ਆ ਜੇਸੀਬੀ ਵਾਲਾ ਕੰਮ, ਕਰਾਹ ਵਾਲਾ ਕੰਮ ਕਰਿਆ। ਦੋ ਕਾਪੀਆਂ ਕੀਤੀਆਂ ਸੀ ਜੁਗਾੜਾਂ ਦੀਆਂ, ਪਰ ਆਪਦੇ ਹਿਸਾਬ ਨਾਲ ਬਣਾ ਲਈਆਂ। ਜਾਂਦੀ ਆ ਜੇਸੀਬੀ
ਪੂਰੀ ਜਾਂਦੀ ਆ ਬਈ ਪੂਰੀ। ਜੇਸੀਬੀ ਕੀ ਮੁਕਾਬਲਾ ਕਰੂ, ਦੇਖ ਕਿੰਨਾ ਮਾਲ ਆ, ਇੱਕ ਇੱਕ ਵਾਰਾ ਜੀ ਗਿਆ। ਆਹ ਦੇਖ ਕਰਾ ਵਾਂਗੂ। ਚੱਲ ਵੀ ਟਰੈਕਟਰ ਲਾ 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 ਕੇ ਕਰਾ, ਇੱਥੇ ਲੱਗ ਰਾ, ਇੱਥੇ ਇੱਥੇ ਇੱਥੋਂ ਪਾ ਲਾ। ਚੱਲ ਭਾਈ, ਇਹ ਕਹਿੰਦੇ ਟਰੈਕਟਰ ਕਰਾ ਨਾ ਚੱਕ ਸਕਦਾ, ਕਹਿੰਦੇ ਬੰਦਾ ਨਹੀਂ ਕਰਾ ਲਾ ਸਕਦਾ ਯਾਰ। ਆਹ ਜ਼ਮੀਨ ਨਜ਼ਾਰਾ ਹੀ ਆ ਗਿਆ, ਸੁਭਾਅ ਚ ਤੂੜੀ ਪਾਉਣ ਦਾ ਨਜ਼ਾਰਾ ਆ ਗਿਆ।
ਕਰ ਗਈ ਓਏ।
ਆਹ ਜੁਗਾੜ ਕਿਵੇਂ ਲੱਗਿਆ ਦੇਖ ਸਾਡੇ ਬੰਦੇ ਦਾ ਤੂੜੀ ਪਾਉਣ ਦਾ ਹੈ। ਇਹ ਕਹਿੰਦੇ ਇੱਕ ਇੱਕ ਗੇੜੇ 'ਚ ਇੱਕ ਟਰੈਲੀ, ਦੋ ਗੇੜਿਆਂ 'ਚ ਟਰੈਲੀ ਪਾਉਣੀ, ਇਹਨਾਂ ਨੇ ਲਾਈ ਹੋਈ ਆ ਸ਼ਰਤ। ਆਹ ਸਾਡੀ ਤੂੜੀ ਵਾਲੀ ਸੁਭਾਅ ਤਾਂ ਵੱਡੀ, ਦੇਖੋ ਕਿਵੇਂ ਜੁਗਾੜ ਲੱਗਿਆ ਦੇਖ। ਕਹਿੰਦੇ ਟਰੈਕਟਰ ਕਰਾ ਖਿੱਚਦਾ, ਬੰਦਾ ਨਹੀਂ ਖਿੱਚਦਾ। ਐਸ ਰੋਡ ਤੇ ਜਾ ਰਹੇ ਨੇ ਇਹਦੇ, ਕਿਉਂ ਗਾਹਾਂ ਵੜਦੀ ਨਹੀਂ ਗਾਹਾਂ, ਫਿਰ ਜੇ ਟਰੈਲੀ ਖੜੀ ਕਰਦੇ ਸੁਭਾਅ ਚ ਉਹ ਲੱਗਦੀ ਹੈ, ਟਰੈਲੀ ਲੱਗਦੀ ਹੈ।
ਲਓ ਜੀ, ਸਾਡਾ ਜੁਗਾੜ ਚੈੱਕ ਕਰੋ। ਜ਼ੋਰ ਤਾਂ ਥੋੜਾ ਜਿਹਾ ਲਵਾਉਂਦਾ ਸਾਡਾ, ਪਰ ਸਵਾਦ ਆ ਜਾਂਦਾ। ਦਸ ਤੰਗਲੀਆਂ, ਹਾਂ ਪੰਡ ਪੂਰੀ ਇੱਕ ਵਾਰੀ 'ਚ ਸਿੱਧੀ ਆਉਂਦੀ ਆ ਕਰਾਹ ਵਾਂਗੂ, ਪਰ ਜਦੋਂ ਹਿਸਾਬ ਆ ਗਿਆ ਫੇਰ ਬੜਾ ਨਜ਼ਾਰਾ ਆਊਗਾ। ਲਓ ਬਾਬੇ, ਪਾ ਲਾਤਾ ਸੀ ਚਰੀ ਨੂੰ ਪਾਣੀ, ਤੇ ਇੱਧਰ ਵੀ ਸਾਰੇ ਚ ਪਾਣੀ ਛੱਡਤਾ ਸੀ ਹਨਾ ਕੱਲ। ਤੇ ਆਹ ਆਪਾਂ ਵੱਟਾਂ ਜਿਹੜੀਆਂ ਭਿਉਂਤੀਆਂ ਸੀਗੀਆਂ। ਸੋ ਪਹਿਲਾਂ ਸਾਡੀ ਸਲਾਹ ਸੀ ਇਹਨਾਂ ਤੇ ਮੱਕੀ ਲਾਉਣ ਦੀ, ਤੇ ਹੁਣ ਸਾਡੀ ਸਲਾਹ ਬਣ ਗਈ ਇਹਨਾਂ ਤੇ ਮਿਰਚਾਂ ਲਾਉਣ ਦੀ। ਮਿਰਚਾਂ ਲਿਆਂਦੀਆਂ ਆਪਾਂ ਵਾਧੂ ਸਾਰੀਆਂ, ਤੇ ਮਿਰਚਾਂ ਲਾਵਾਂਗੇ ਇੱਥੇ। ਤੇ ਪਹਿਲਾਂ ਸਾਡੀ ਸਲਾਹ ਇਦਾਂ ਦੀ ਹੈਗੀ ਸੀ ਕਿ ਜੇ ਫਸਲ ਹੋ ਗਈ ਇੱਥੇ, ਠੀਕ ਹੈ, ਫਿਰ ਤਾਂ ਰੱਖਾਂਗੇ, ਵਧੀਆ ਵੇਚਾਂਗੇ ਕੱਦੂ ਕੁੱਦੂ ਹਨਾ ਸਾਰਾ ਕੁਛ। ਤੇ ਜੇ ਬਈ ਐਵਰੇਜ ਜੀ ਹੋਈ ਹਨਾ, ਵੀ ਅੱਧ ਵਿਚਾਲਾ ਜਿਹਾ ਹੋਇਆ, ਅੱਧੀਆਂ ਮੱਚ ਗਈਆਂ ਬੱਲਾਂ, ਅੱਧੀਆਂ ਨਾ, ਫਿਰ ਆਪਾਂ ਖਾਣ ਪੀਣ ਜੋਗਾ ਰੱਖ ਲੈਂਦੇ ਤੇ ਬਾਕੀ ਆਪਾਂ ਵਾਹ ਦਾਂਗੇ। ਪਰ ਹੁਣ ਹੈਗੀ ਆ ਸਲਾਹ ਵੀ ਪੱਕੀ ਰੱਖਾਂਗੇ ਭਾਈ, ਕੁਛ ਮਰਜ਼ੀ ਹੋ ਜੇ ਹਨਾ। ਜੇ ਮੱਚੀਆਂ ਬੱਲਾਂ ਮੱਚ ਗਈਆਂ, ਮੱਚ ਜਾਂਦੀਆਂ ਹੁੰਦੀਆਂ ਨਾ, ਤੇ ਫਿਰ ਆਪਾਂ ਕੋਈ ਇੰਤਜ਼ਾਮ ਉਹਦਾ ਹੋਰ ਕਰਾਂਗੇ ਵੀ ਵਿੱਚ ਆਪਾਂ ਪਛੇਤੀਆਂ ਲਾ ਦਾਂਗੇ ਕੁਛ, ਤੇ ਕੁਛ ਉਹਦੇ 'ਚ ਆਪਾਂ ਬੀਜ ਦਾਂਗੇ ਵੱਟਾਂ 'ਤੇ ਮੱਕੀ। ਤੇ ਹੁਣ ਮੱਕੀ ਵੀ ਲਿਆਂਦੀ ਮੈਂ ਤੇ ਮਿਰਚਾਂ ਵੀ ਲਿਆਂਦੀਆਂ, ਪੂਰੀ ਫੁੱਲ ਤਿਆਰੀ ਐ ਐਤਕੀ, ਕੁਛ ਮਰਜ਼ੀ ਹੋ ਜੇ, ਕੁਛ ਨਾ ਕੁਛ ਤਾਂ ਕਰ ਮਰਾਂਗੇ। ਤੇ ਨਹੀਂ ਭਾਈ ਫਿਰ ਇਹ ਤੋਂ ਬਾਅਦ ਕੰਨਾਂ ਨੂੰ ਹੱਥ ਲਾ ਲਾਂਗੇ, ਤੇ ਪਹਿਲੀ ਵਾਰ ਤੇ ਲਾਸਟ ਵਾਰ ਹੋਊ ਫਿਰ। ਤੇ ਜੇ ਆ ਗਿਆ ਨਜ਼ਾਰਾ ਫੇਰ ਨਹੀਂ ਖਹਿੜਾ ਛੱਡਦੇ, ਫਿਰ ਤਾਂ ਮੈਂ ਆਪਦਾ ਜੱਦੀ ਵਾਹਣ 'ਚ ਜਾਵਾਂਗੇ, ਲਾ ਕੇ ਬਾਗ ਵਿਚਾਲੇ ਸਬਜ਼ੀ ਤੇ ਉੱਤੇ ਬਾਗ ਲਾ ਦਾਂਗੇ। ਤੁਹਾਨੂੰ ਦੱਸਿਆ ਹੀ ਸੀ, ਅੰਬ, ਕਿੰਨੂ, ਨਿੰਬੂ ਤੇ ਕੇਲੇ ਕੂਲੇ, ਪਪੀਤਾ, ਸਾਰੇ ਫਲ ਫਰੂਟ ਲਾਵਾਂਗੇ, ਅਮਰੂਦ ਮਰਾਦ ਜਿੰਨਾ ਵੀ ਹੋਇਆ ਸਾਰਾ ਕੁਛ ਲਾ ਦਾਂਗੇ। ਤੇ ਚਲੋ ਉਹ ਤਾਂ ਬਾਅਦ ਚ ਲਾਵਾਂਗੇ, ਪਹਿਲਾਂ ਆਪਾਂ ਲਾ ਦਈਏ ਮਿਰਚਾਂ। ਤੇ ਆਹ ਵੱਟਾਂ ਤੇ ਲਾਉਣੀਆਂ ਮਿਰਚਾਂ, ਇੱਥੇ ਲਾਉਣੇ ਆ ਜਾ ਕੇ।